ਜਿਹੜੀ ਅਸੀਂ recipe ਦੋਸਤੋ ਲੱਗੇ ਆਂ ਅੱਜ ਬਣਾਉਣ, ਉਹਦਾ ਨਾਂ ਨਹੀਂ ਸਾਨੂੰ ਪਤਾ ਅਜੇ। ਨਾਂ ਅਸੀਂ ਰੱਖਣਾ ਵਾ, ਤੁਹਾਡੇ ਨਾਲ ਮਿਲ ਕੇ ਫੇਰ ਹੀ ਰੱਖਾਂਗੇ ਨਾ। ਹਾਂ। ਵੈਸੇ ਇੱਕ ਨਾਂ ਅਸੀਂ ਸੋਚਿਆ ਵਾ, ਪਰ ਉਹ ਜਦੋਂ ਬਣ
ਤੇ ਐਡੇ ਐਡੇ ਸਾਈਜ਼ ਦੇ ਬਣਾਉਣੇ ਆ ਤੇ ਵੱਡੇ ਵੀ ਬਣਾ ਸਕਦੇ ਆ ਤੁਸੀਂ, ਹਨਾ?
ਠੀਕ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਆਸ ਕਰਦੇ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਆਂ। ਅੱਜ ਫੇਰ ਜਿੱਦਣ ਦਾ ਮੇਲਾ ਚੱਲਣ ਡਿਆ ਸੀ ਸਾਡੇ ਪਿੰਡ, ਉਦਣ ਤੋਂ ਲੈ ਕੇ ਹੁਣ ਤੱਕ ਕੋਈ ਵਲੋਗ ਨਹੀਂ ਬਣਾਇਆ ਤੇ ਅੱਜ ਲੱਗੇ ਆਂ ਜੀ ਵਲੋਗ ਬਣਾਉਣ, ਰੈਸਪੀ, ਹਨਾ?
ਚਟਨੀ ਵਾਲਾ ਬਣਾਇਆ ਸੀ। ਹਾਂਜੀ। ਤੇ ਉਸ ਤੋਂ ਬਾਅਦ ਹੁਣ ਆਹ ਲੱਗੇ ਆ ਬਣਾਉਣ।
ਤੇ ਕਾਹਦਾ ਵਲੋਗ ਬਣਾਉਣ ਲੱਗੇ ਆਂ, ਆਓ ਫਿਰ ਵੇਖੀਏ। ਅਜੇ ਨਾਂ ਦਾ ਤੇ ਸਾਨੂੰ ਵੀ ਨਹੀਂ ਪਤਾ ਲੱਗਣ ਡਿਆ, ਹੈ ਮੰਮੀ?
ਹਾਂ। ਤੇ ਮੈਂ ਕਹਿਣ ਡਈ ਆਂ ਵੀ ਪਹਿਲੋਂ ਆਟਾ ਮਲ ਲਈਏ ਤੇ ਬਾਅਦ ਵਿੱਚ ਸਾਰਾ ਕੁਝ ਦੱਸਾਂਗੇ, ਹਨਾ?
ਚਲੋ ਚਲੋ ਮਲੋ। ਹਨਾ? ਤੇ ਇੱਧਰ ਇਹ ਰਿਫਾਈਂਡ ਆ ਕਿ ਆਟਾ? ਉਹ ਦੂਸਰਾ, ਸੌਰੀ।
ਇਹ ਮੈਦਾ।
ਮੈਦਾ, ਹਨਾ?
ਹਾਂ।
ਜਿਹੜੀ ਅਸੀਂ ਰੈਸਪੀ ਦੋਸਤੋ ਲੱਗੇ ਆਂ ਅੱਜ ਬਣਾਉਣ, ਉਹਦਾ ਨਾਂ ਨਹੀਂ ਸਾਨੂੰ ਪਤਾ ਅਜੇ। ਨਾਂ ਅਸੀਂ ਰੱਖਣਾ ਵਾ, ਤੁਹਾਡੇ ਨਾਲ ਮਿਲ ਕੇ ਫੇਰ ਹੀ ਰੱਖਾਂਗੇ, ਹਨਾ?
ਹਾਂ।
ਵੈਸੇ ਇੱਕ ਨਾਂ ਅਸੀਂ ਸੋਚਿਆ ਵਾ, ਪਰ ਉਹ ਜਦੋਂ ਬਣ ਜਾਊਗਾ ਫੇਰ ਤੁਹਾਨੂੰ ਦੱਸਦੇ ਆਂ। ਤੇ ਹੁਣ ਤੁਸੀਂ ਵੇਖੋ ਰੈਸਪੀ ਕਿਹੜੀ ਆ। ਚਲੋ।
ਨਵੀਂ ਚੀਜ਼ ਲੱਗੇ ਆ ਬਣਾਉਣ ਅਸੀਂ।
ਨਵੀਂ ਚੀਜ਼ ਲੱਗੇ ਆਂ ਅੱਜ ਬਣਾਉਣ।
ਤੇ ਇਹਦੇ ਵਿੱਚ ਮੈਂ ਪਾਉਂਗੀ ਥੋੜ੍ਹੀ ਜਿਹੀ ਅਜਵਾਇਣ।
ਠੀਕ ਆ। ਅਜਵਾਇਣ ਪਾ ਦੇਣੀ, ਹਨਾ?
ਹਾਂ। ਤੇ ਥੋੜ੍ਹਾ ਪਾਉਂਗੀ ਰਿਫਾਈਂਡ ਮੋਣ ਵਾਸਤੇ। ਤੇ ਇਹਨੂੰ ਕਰਾਂਗੇ ਅਸੀਂ ਮਿਕਸ।
ਹਾਂਜੀ।
ਤੇ ਥੋੜ੍ਹਾ ਜਿਹਾ ਨਮਕ ਪਾਉਣਾ ਵਾ, ਚੇਤਾ ਭੁੱਲ ਗਿਆ।
ਠੀਕ ਆ। ਲਓ ਜੀ, ਦੇਖ ਸਕਦੇ ਹੋ ਤੁਸੀਂ, ਠੀਕ ਆ, ਕੀ ਕੀ ਇਨਗਰੀਡੀਐਂਟਸ ਕਿਹੜੇ ਕਿਹੜੇ ਪੈ ਰਹੇ ਆ।
ਥੋੜ੍ਹਾ ਜਿਹਾ ਨਮਕ ਪਾ ਤਾ ਨਾ।
ਹਾਂਜੀ, ਤੇ ਆਪਣੇ ਹਿਸਾਬ ਨਾਲ ਤੁਸੀਂ ਆਪਣੇ ਫੈਮਿਲੀ ਮੈਂਬਰਾਂ ਦੇ ਅਕੋਰਡਿੰਗ ਬਣਾ ਸਕਦੇ ਆ। ਤੇ ਕੀ ਬਣਾ ਸਕਦੇ ਆ, ਕੋਈ ਨਹੀਂ, ਤੁਸੀਂ ਸਾਰੇ ਵੀਡੀਓ ਵੇਖੋ ਧਿਆਨ ਨਾਲ, ਕਿੱਦਾਂ ਕਿੱਦਾਂ ਬਣਾਉਂਦੇ ਆ, ਤੇ ਫੇਰ ਅੱਗੇ ਜਾ ਕੇ ਤੁਹਾਨੂੰ ਨਾਮ ਵੀ ਤੁਹਾਨੂੰ ਦੱਸਦੇ ਆ ਤੇ ਤੁਸੀਂ ਵੀ ਸਾਨੂੰ ਦੱਸਿਓ, ਠੀਕ ਆ, ਜ਼ਰੂਰ ਇਸ ਵੀਡੀਓ ਦੇ ਵਿੱਚ ਕਮੈਂਟ ਕਰਕੇ ਵੀ ਇਹਨਾਂ ਦਾ ਨਾਂ ਕੀ ਹੋ ਸਕਦਾ ਵਾ। ਲਓ ਜੀ, ਆਪਣਾ ਮੈਦਾ ਜਿਹੜਾ ਵਾ ਗੁੱਝ ਚੁੱਕਾ ਹੈ ਨਾ ਮੰਮੀ?
ਹਾਂ।
ਗੁੱਝ ਚੁੱਕਾ ਨਾ?
ਗੁੱਝ ਚੁੱਕਾ।
ਚਲੋ ਜੀ, ਹੁਣ ਅਸੀਂ ਨੈਕਸਟ ਸਟੈਪ ਵੱਲ ਵਧਦੇ ਹੋਏ।
ਇਹਨੂੰ ਵਿੱਚ ਰੱਖ ਲੈਂਦੇ ਆ ਨਾ।
ਹਾਂਜੀ, ਚਲੋ ਅੱਗੇ।
ਅੱਗੇ ਅਸੀਂ ਲਾਉਂਦੇ ਆ ਤੜਕਾ।
ਅੱਛਾ, ਤੜਕਾ।
ਹਾਂ।
ਤੜਕਾ ਕਿਹਨੂੰ ਲਾਉਣਾ ਵਾ, ਉਹ ਵੀ ਤੁਹਾਨੂੰ ਦੱਸਦੇ ਆ ਜੀ। ਇੱਧਰ ਕੜਾਹੀ ਜਿਹੜੀ ਆ ਆਪਾਂ ਗੈਸ ਦੇ ਉੱਪਰ ਰੱਖ ਲਈ ਆ। ਲਓ ਜੀ, ਪਤਾ ਤੇ ਲੱਗ ਹੀ ਗਿਆ ਹੋਊਗਾ ਤੁਹਾਨੂੰ, ਹੈਂ। ਤੇ ਆਹ ਜਿਹੜੇ ਆਲੂ ਆ, ਇਹ ਉਬਲੇ ਆ ਮੰਮੀ ਜੀ?
ਹਾਂ, ਇਹ ਮੈਂ ਉਬਾਲ ਕੇ ਰੱਖ ਲਏ।
ਅੱਛਾ, ਠੀਕ ਆ, ਚਲੋ ਫਿਰ ਕਰੋ ਤਿਆਰੀ ਅਗਲੀ, ਹੁਣ ਕੀ ਕਰਨਾ?
ਇਹਦੇ ਵਿੱਚ ਪੈਣਾ ਵਾ ਤੜਕੇ 'ਚ।
ਤੜਕੇ 'ਚ ਕੀ ਕੁਝ ਪੈਣਾ, ਦੱਸੋ।
ਤੜਕੇ 'ਚ ਪੈਣਾ ਵਾ ਅਦਰਕ।
ਠੀਕ ਆ।
ਤੇ ਪਹਿਲਾਂ ਪੈਣਾ ਸੁੱਕਾ ਧਨੀਆ। ਅੱਛਾ। ਤੇ ਥੋੜ੍ਹਾ ਜਿਹਾ ਜੀਰਾ।
ਠੀਕ ਆ।
ਤੇ ਫਿਰ ਪਾਵਾਂਗੇ ਆਹ ਪਿਆਜ਼ ਤੇ ਗਾਜਰ ਤੇ ਨਾਲ ਹੀ ਆਹ ਭੁੱਜ ਜਾਣਗੇ ਨਾ ਇੱਕੋ ਵਾਰੀ।
ਠੀਕ ਠੀਕ, ਹਾਂਜੀ।
ਹਾਂ, ਫਿਰ ਅਦਰਕ ਨਾਲ ਹੀ ਭੁੰਨ ਲਾਂਗੇ। ਠੀਕ। ਤੇ ਫਿਰ ਬਾਅਦ ਵਿੱਚ ਪਾਵਾਂਗੇ ਅਸੀਂ ਆਲੂ ਤੇ ਮਿਰਚ ਮਸਾਲੇ ਨਾਲ ਹੀ, ਠੀਕ ਆ?
ਲਓ ਜੀ, ਹਾਂਜੀ।
ਤੇ ਇਹਦੇ ਵਿੱਚ ਪਾਵਾਂਗੇ ਜੀਰਾ।
ਠੀਕ ਆ।
ਥੋੜ੍ਹਾ ਜਿਹਾ। ਤੇ ਆਹ ਵਿੱਚ ਮੈਂ ਪਾਇਆ ਸੁੱਕਾ ਧਨੀਆ, ਥੋੜ੍ਹਾ ਜਿਹਾ ਮੈਂ ਫੇਹ ਲਿਆ ਸੀ ਇਹਨੂੰ।
ਠੀਕ ਆ, ਠੀਕ।
ਤੇ ਜੀਰਾ ਪਾਵਾਂਗੇ ਥੋੜ੍ਹਾ ਜਿਹਾ। ਇਕੱਠੇ ਹੀ ਪਾ ਦਾਂਗੇ ਮਤਲਬ, ਹਨਾ?
ਹਾਂਜੀ, ਹਾਂਜੀ। ਲਓ ਜੀ, ਜੀਰਾ ਤੇ ਨਾਲ ਸੁੱਕਾ ਧਨੀਆ।
ਸੁੱਕਾ ਧਨੀਆ।
ਤੇ ਹਾਂਜੀ।
ਤੇ ਨਾਲ ਹੀ ਪਾ ਦਿੰਦੇ ਪਿਆਜ਼।
ਪਿਆਜ਼, ਠੀਕ ਆ ਜੀ।
ਤੇ ਨਾਲ ای تھوڑا جیہا ادرک ਪਾ داں گے، ہے نا، ਨਾਲ ای ਭੁੱਜ ਜੂਗਾ۔
ਹਾਂਜੀ, ਹਾਂਜੀ। ਲਓ ਜੀ, ਦੇਖ ਸਕਦੇ ਹੋ ਕੀ ਕੁਝ ਪਾ ਦਿੱਤਾ ਆਪਾਂ, ਹਨਾ। ਤੇ
ਗਾਜਰਾਂ ਨਾਲ ਪਾ ਦੇਣੇ ਗਾਜਰਾਂ, ਇਹ ਵੀ ਨਾਲ ਈ ਭੁੱਜ ਜਾਣਗੀਆਂ, ਓਦਾਂ ਫਿਰ ਕੱਚੀਆਂ ਕੱਚੀਆਂ ਰਹਿਣਗੀਆਂ ਨਾ।
ਹਾਂਜੀ, ਹਾਂਜੀ।
ਤਾਂ ਮੈਂ ਪਹਿਲਾਂ ਪਾ ਤੀਆਂ ਨਾਲ ਈ।
ਹਾਂਜੀ। ਲਓ ਜੀ, ਸਮਝ ਲੱਗ ਗਈ ਹੁਣ ਤੁਹਾਨੂੰ, ਠੀਕ ਹੈ ਨਾ, ਕੀ ਕੁਝ ਪੈਣਾ ਵਾ, ਕਿਵੇਂ ਕਿਵੇਂ।
ਤੇ ਇਹਨੂੰ ਥੋੜਾ ਜਿਹਾ ਭੁੱਜਦਾ ਵਾ ਤੇ ਮਟਰ ਮੈਂ ਉਬਾਲ ਲਏ ਸੀਗੇ। ਠੀਕ। ਤੇ ਮੈਂ ਕਿਹਾ ਏਦਾਂ ਛੇਤੀ ਭੁੱਜਣੇ ਨਹੀਂ, ਇਹ ਮਟਰ ਥੋੜੇ ਜਿਹੇ ਬਾਅਦ ਚ ਪਾਉਣੇ ਆ।
ਅੱਛਾ, ਇਹਨਾਂ ਨੂੰ ਉਬਾਲਿਆ ਸੀ ਨਾ?
ਹਾਂ।
ਠੀਕ ਆ, ਠੀਕ ਆ। ਤੇ ਗਾਜਰਾਂ ਵੀ ਉਬਾਲ ਸਕਦੇ ਸੀ ਵੈਸੇ ਨਾ ਮੰਮੀ?
ਗਾਜਰਾਂ ਉਬਾਲ ਸਕਦੇ, ਮੈਂ ਚੱਲ ਇਹ ਚ ਭੁੰਨ ਲੈਂਦੇ ਆ ਨਾ, ਪਿਆਜ਼ ਵਿੱਚ ਭੁੱਜ ਜਾਣੀਆਂ ਵਾ ਨਾ।
ਹਾਂਜੀ, ਆਹੋ, ਇਹ ਵੀ ਹੈ। ਮਟਰ ਛੇਤੀ ਨਹੀਂ ਭੁੱਜਦੇ ਹਨਾ?
ਹਾਂ।
ਠੀਕ। ਤੇ ਲਓ ਜੀ।
ਇੱਧਰ ਪਿਆਜ਼ ਤੇ ਗਾਜਰਾਂ ਭੁੱਜ ਗਈਆਂ ਵਾ ਤੇ ਹੁਣ ਪਾਉਣੇ ਅਸੀਂ ਮਸਾਲੇ।
ਅੱਛਾ।
ਤੇ ਇਹਦੇ ਵਿੱਚ ਪਾਵਾਂਗੇ।
ਮਸਾਲਿਆਂ ਦੀ ਵਾਰੀ ਆ ਗਈ ਆ ਜੀ।
ਹਾਂ, ਸਭ ਤੋਂ ਪਹਿਲਾਂ ਪਾਵਾਂਗੇ ਆਹ ਹਰੇ ਮਟਰ।
ਹਰੇ ਮਟਰ ਪਾ ਲੈਣੇ।
ਇਹਨੂੰ ਥੋੜਾ ਜਿਹਾ ਹਿਲਾ ਲਾਂਗੇ।
ਹਾਂਜੀ। ਚਲੋ ਜੀ, ਹੁਣ ਮਸਾਲੇ ਵੇਖੀ ਜਾਇਓ ਕਿਹੜੇ ਕਿਹੜੇ ਪੈਣੇ ਆ। ਠੀਕ ਆ?
ਹਾਂ, ਥੋੜਾ ਜਿਹਾ ਪਾਵਾਂਗੇ ਅਸੀਂ ਨਮਕ।
ਠੀਕ ਆ ਜੀ।
ਸਵਾਦ ਅਨੁਸਾਰ, ਤੇ ਥੋੜੀ ਜਿਹੀ ਲਾਲ ਮਿਰਚ, ਤੇ ਥੋੜਾ ਜਿਹਾ ਪਾਵਾਂਗੇ ਕਾਲੀ ਮਿਰਚ ਦਾ ਪਾਊਡਰ, ਤੇ ਥੋੜਾ ਜਿਹਾ ਗਰਮ ਮਸਾਲਾ।
ਲਓ ਜੀ।
ਤੇ ਥੋੜੀ ਜਿਹੀ ਪਾਵਾਂਗੇ ਅਸੀਂ ਹਲਦੀ।
ਠੀਕ ਆ। ਤੇ ਦੇਖ ਸਕਦੇ ਹੋ ਜੀ, ਸਾਰੇ ਮਸਾਲਿਆਂ ਦਾ ਪਤਾ ਤੁਹਾਨੂੰ ਲੱਗ ਗਿਆ ਹੋਣਾ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਮਸਾਲੇ ਕਿਹੜੇ ਕਿਹੜੇ ਐਡ ਕੀਤੇ ਹਨਾ।
ਹਾਂ।
ਤੇ ਉਸ ਤੋਂ ਬਾਅਦ ਇਹਨਾਂ ਨੂੰ ਹਿਲਾ ਲੈਣਾ ਵਾ। ਤੇ ਹੁਣ ਕਿੰਨਾ ਚਿਰ ਬਾਅਦ ਮੰਮੀ ਜੀ ਇਹਦੇ ਵਿੱਚ ਆਲੂ ਜਿਹੜੇ ਆ ਮੈਂ ਐਡ ਕਰਨੇ ਆ ਅਸੀਂ?
ਆਹ ਬਸ ਆਲੂ ਮੈਂ ਕਰ ਲਏ ਏਦਾਂ।
ਲਓ ਜੀ, ਇੱਧਰ ਆਲੂਆਂ ਨੂੰ ਆਪਾਂ ਮੈਸ਼ ਕਰ ਲਿਆ ਵਾ, ਸਿੰਪਲ ਭਾਸ਼ਾ 'ਚ ਜੇ ਕਹੀਏ।
ਹਾਂ।
ਤੇ ਹੁਣ ਇੱਧਰ ਠੀਕ ਆ, ਇਹਦੇ ਵਿੱਚ ਐਡ ਕਰਨਗੇ ਹੁਣ ਮੰਮੀ ਜੀ।
ਤੇ ਵਿੱਚ ਕਰ ਦਈਏ ਇਹਦੇ ਵਿੱਚ।
ਹੋਰ।
ਪਾ ਦਈਏ।
ਚਲੋ। ਹੁਣ ਇਹਨਾਂ ਨੂੰ ਮਿਕਸ ਕਰ ਲੈਣਾ ਵਾ ਚੰਗੀ ਤਰ੍ਹਾਂ, ਅੱਛੇ ਤਰੀਕੇ ਸੇ ਮਿਕਸ ਕरें।
ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲਾਂਗੇ ਤੇ ਜਿਹੜਾ ਵਿੱਚ ਸਾਡਾ ਨਮਕ, ਮਿਰਚ, ਮਸਾਲੇ ਸਭ ਕੁਝ ਰਲ ਜਾਣ, ਹਨਾ?
ਹਾਂ, ਫਿਰ ਚੰਗੀ ਤਰ੍ਹਾਂ ਮਿਕਸ ਕਰ ਲਿਓ।
ਹਾਂ।
ਤੇ ਹਨਾ?
ਇਹਨੂੰ ਪਹਿਲਾਂ ਠੰਡਾ ਕਰਨਾ ਵਾ ਨਾ। ਹਾਂ। ਠੰਡਾ ਕਰਕੇ ਫੇਰ ਅਸੀਂ ਵਰਤੋਂ ਚ ਲਿਆਉਣਾ ਵਾ।
ਚਲੋ, ਇਹਨੂੰ ਹੁਣ ਅਸੀਂ ਕਰ ਲਈਏ ਠੰਡਾ, ਕਿਉਂਕਿ ਇਹ ਹੋ ਗਿਆ ਵਾ ਰੈਡੀ, ਹਨਾ ਮੰਮੀ?
ਹਾਂ।
ਤੇ ਜਦੋਂ ਤੱਕ ਇਹ ਠੰਡਾ ਹੁੰਦਾ ਵਾ, ਉਦੋਂ ਤੱਕ ਅਸੀਂ ਵੇਟ ਕਰ ਲਈਏ। ਤੁਹਾਨੂੰ ਵੇਟ ਨਹੀਂ ਕਰਾਉਂਦੇ, ਤੁਹਾਨੂੰ ਨਾਲ ਹੀ ਅਸੀਂ ਕਲਿੱਪ ਦੱਸ ਦੇਣਾ ਵਾ।
ਇਹਦੇ ਵਿੱਚ ਕੱਢ ਲੈਂਦੇ ਆ ਨਾ, ਠੰਡਾ ਹੋ
ਹਾਂਜੀ, ਆਹ ਦੇਖ ਲਓ ਤੁਸੀਂ, ਅਸੀਂ ਇਹਦੇ ਵਿੱਚ ਕੱਢ ਲਿਆ ਵਾ ਠੰਡਾ ਹੋਣ ਵਾਸਤੇ। ਫਿਰ ਹੁਣ ਨਾਲ ਦੀ ਨਾਲ ਹੀ ਬਣੇ ਰਹੋ ਤੇ ਅਗਲੇ ਕਲਿੱਪ ਵਿੱਚ ਲੈ ਕੇ ਹਾਜ਼ਰ ਹੁੰਨੇ ਆ ਨੈਕਸਟ ਸਟੈਪ। ਫਿਰ ਤੁਹਾਨੂੰ ਦੱਸਦੇ ਆ ਕਿਹੜੀ ਰੈਸਪੀ ਲੱਗੇ ਤਿਆਰ ਕਰਨ, ਠੀਕ ਆ?
ਹਾਂ।
ਲਓ ਜੀ, ਆ ਗਿਆ ਜੀ ਫਾਈਨਲ ਸਟੈਪ। ਤੇ ਹੁਣ ਤੁਹਾਨੂੰ ਪਤਾ ਲੱਗ ਜਾਣਾ ਕਿ ਕਿਹੜੀ ਚੀਜ਼ ਲੱਗੀ ਆ ਬਣਨ, ਹਨਾ?
ਥੋੜਾ ਜਿਹਾ ਆਟਾ ਮਲ ਲਈਏ ਹੋਰ, ਹਨਾ?
ਹਾਂਜੀ, ਮਲੋ, ਮਲੋ। ਤੇ ਇੱਧਰ ਆਪਾਂ ਠੰਡੇ ਹੋਣ ਨੂੰ ਰੱਖੇ ਆ, ਇਹ ਠੰਡੇ ਹੋ ਚੁੱਕੇ ਆ, ਹੋ ਗਏ ਆ ਨਾ ਮੰਮੀ?
ਹਾਂ,
ਹੋ ਗਏ ਹੋਣੇ ਆ। ਤੇ ਇੱਧਰ ਹੁਣ ਰਿਫਾਈਂਡ ਜਿਹੜਾ ਮਲਣਾ ਵਾ ਤੇ ਇਹਨੂੰ ਕੀ ਕਰਨ ਲੱਗੇ ਅਸੀਂ, ਕਿੱਦਾਂ ਫਿਲਿੰਗ ਕਰਨੀ ਇਹਨਾਂ ਦੀ, ਉਹ ਤੁਹਾਨੂੰ ਦੱਸਦੇ ਆ ਹੁਣ।
نالے تسیں وی سانوں دسیو وی اوہنوں اسیں کیہدا ناں دئیے، ہے نا؟
ہاں، اس recipe کو کیا نام دوں؟ ہے نا ممی؟
دو پیڑے کر لینے اکو جیہے۔
ہاں۔ تے ایدھر ہن ویلن لگ گئے آ جی، ٹھیک آ۔ تے اس طریقے نال ویلنا ایہنوں۔ ہن اگے کی کرنا ایہہ ہن مینوں پتا نہیں، ممی دسن گے۔ تے کنی کو ویلنی آ ہن آپاں؟
تھوڑا جیہا پتلا کر لئیے ہور۔
ہور پتلا کرنا جی؟
ہاں۔
لؤ جی، ایہہ اپنا ول گیا وا، کنی کو ویلنی ہن تہانوں دسیے۔ ایہدی ممی جی تھکنیس چیک کراؤ ہن۔ چلو جی۔
ٹھیک اے۔
ہاں جی۔
تے ایہہ اینی کو موٹی رکھنی اے۔
تے دیکھ سکدے او جی۔
پتلی ہووے، نہ بہتی ਮੋਟੀ ہووے۔
ٹھیک آ۔ اچھا، چلو ہن اگے۔
تے ہن ایہنوں اسیں کٹ لاں گے۔
ایہنوں کٹنا وا؟
ہاں، ایہنوں اسیں اکو جیہی پہلاں کر لاں گے نا۔
ٹھیک آ۔
اکو جیہی۔
لؤ جی۔
تے فیر اسیں دوجی جدوں ویلنی، اوہ چ کم آ جانا نا۔
اچھا، ایہہ آٹا اوہ چ کم آ جانا۔
ہاں۔
لؤ جی، ایہنوں اکو جیہا جیہڑا کٹ لینا وا، سکیل رکھ کے کٹ لیو بھاویں جس طرح مرضی کٹ لیو۔
ایداں ای سدھا کٹیا جاندا وا کہ۔
ہاں جی، تے ایداں دیکھ سکدے او تسیں کیہڑے طریقے نال کٹدے آ۔ لؤ جی، چارے پاسیوں جیہڑا وا اکو جیہا جیہڑا ممی جی نے کٹ لیا وا، ہے نا؟ تے اس طریقے نال تسیں وی کٹ لینا وا تے چورس جیہڑی آ سکوئر والی شیپ جیہڑی دے لینی آ۔ تے ہن
تے ہن اسیں ایداں ایہنوں کٹاں گے۔
ٹھیک آ۔ تے کٹنگ تسیں دیکھ سکدے او کیویں ہو رہی آ۔ ایہہ کٹنگ دا کوئی اندازہ وی ممی، وڈی رکھنی، چھوٹی رکھنی اے نا؟
اوہ اپنے حساب نال رکھ لیو۔
نہیں، نہیں۔
ہاں۔
ایہناں دا سائز اینا ای رکھنا وا؟
سائز ایڈا وی رکھ سکدے او، چھوٹا وی رکھ سکدے او، جداں بناؤنے ہون گے، ہے نا؟
ٹھیک آ۔
تے ایڈے ایڈے سائز دے بناؤنے آ تے وڈے وی بنا سکدے آ تسیں، ہے نا؟
ٹھیک آ۔
تے اسیں ایہنوں ایتھے رکھ داں گے تے فیر دوجی وی ویل لینے ایداں ای، ہے نا؟
چلو جی، ہن دوجی ویل لئیے تے فیر تہانوں جیہڑا وا اکٹھے ای جیہڑا وا کڈھ کے دسدے آں، ہے نا؟
ہاں۔
چلو جی، تاں کہ فیر ਗਰਮੀ وی بڑی آ، اوہ وی تھوڑا جیہا حساب کتاب لاؤنا پیندا نا فیر سانوں۔ تے دوستو، فیر ہن اسیں دوسری جیہڑا ویل لئیے، ٹھیک آ، فیر اس توں بعد تہانوں ملدے آں۔ لؤ جی، ہن آ گیا جی فائنل سٹیپ۔ ہن جیہڑی اسیں فلنگ کرنی آ، ٹھیک آ، ایہناں توں اسیں کی لگے آں فلنگ کرنی ایہدے وچ، کداں کرنی آ، ہن تہانوں دسدے آں۔ تے ہن تہانوں نال نال ایہہ وی دسدے آں وی اسیں ایہناں دا ناں کی رکھیا سی، تے تسیں وی سجیشن کریو ناں کی ہونا چاہیدا ایہناں دا، ٹھیک آ۔ کیونکہ ممی بنا تے دین لگے آ، ہن ناں نوں تاں اسیں سوچیا نہیں سی تے نہ ای سانوں پتا سی۔ چلو جی، اچھا، ایویں کر کے آلو لینے آ، ہے نا؟
ہاں۔
تے اس توں بعد ایہناں آلوآں نوں ایہدے وچ فل کرنا وا، کیویں کرنا وا، ہن تسیں دیکھ سکدے او نال نال ویڈیو دے۔ تے چلو جی۔
تے تھوڑے تھوڑے لینے آلو۔
ہاں جی۔
تے ایداں دی شیپ بنا لاں گے، ہے نا، پہلاں۔
اچھا۔
تے ایہنوں رکھاں گے ایہدے وچ، مٹر ڈگدے جاندے پہلاں ای۔
چلو کوئی نہیں۔
تے ایتھے رکھاں گے، ہے نا؟
ٹھیک آ۔
ٹھیک آ۔
تھوڑا جیہا سائیڈاں نوں نہیں پھیلاؤنا کہ پھیلاؤنا؟
نہیں، ایہہ آپے ہو جانا جدوں۔
ٹھیک آ۔
سائیڈاں تے لاواں گے پانی۔
اچھا، پانی۔
ہاں، جیہدے نال جڑ جان گے نا۔
ٹھیک، ٹھیک آ۔
تے ایہنوں اسیں ایداں کر داں گے۔
ਫੋਲਡ؟
ہاں، ਫੋਲਡ کر داں گے۔ تے ایہنوں اسیں جدھر پانی لگا اودھر اسیں تانہہ نوں ਫੋਲਡ کر داں گے ایداں۔
اچھا، ٹھیک۔
نال جوڑ داں گے، ہے نا؟
ٹھیک آ۔ اچھا، ایہہ کی بنا دین لگے ممی اج تسیں؟
ٹھیک آ۔ تے ہن آہ جیہڑی سائیڈاں وا نا، آہ چنگی طرح جڑ گیا نا۔
ہاں جی۔
ہاں جی۔ تے آہ جیہڑیاں ਸਾਈਡਾਂ ਵਾ ਨਾ، ہاں۔ تے ایہنوں اسیں ایداں کرنا وا، ایہنوں ایدھر نوں موڑ دینا وا۔
اچھا۔
ٹھیک آ؟
گھٹ گیا نا؟
ہاں۔
ٹھیک آ۔
تے آہ جیہڑی آہ ایدھر نوں موڑی تے آہ ایدھر نوں مروڑ دینی آ۔
تے ایہنوں اسیں ناں دتا سیگا ٹافی، ہے نا؟
میں ایہنوں کہن ڈئی ਟੌਫੀ ਸਮੋਸਾ۔
ਟੌਫੀ ਸਮੋਸਾ؟
ہاں۔
نہیں، ਟੌਫੀ ਸਮੋਸਾ نہیں ਮੰਮੀ۔
ہاں۔
کلی ਟੌਫੀ۔ ہیں؟
ودھیا بنی ਟੌਫੀ۔
ਆਲੂ ਟੌਫੀ۔ <laughs> ہن تسیں ਸੁਜੈਸ਼ਨ کریو اگے ناں، تے اسیں ایدھر، ٹھیک آ، ایہناں نوں ایویں کر لیا وا۔
تے ਕਮੈਂਟ کر کے دسیو وی ایہدا ناں کی رکھیے، ہے نا؟
ٹھیک آ، ٹھیک آ۔ تے ہن اسیں ایویں ای جیہڑے سارے ਰੈਡੀ کرنے آ، اک واری تہانوں اک ہور تیار کر کے دس دینے آں، فیر اس توں بعد ایہناں نوں ਫਰਾਈ کراں گے تے ਟੇਸਟ وی تہانوں دساں گے پورا، ٹھیک آ۔ بھلیو نہ، ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ، ਟੇਸਟ ਵੀ تہانوں ਅੱਗੇ ਅੱਗੇ ਦੱਸਾਂਗੇ ਜਦੋਂ ਫਰਾਈ ਕਰਨੇ ਆ۔ ہن اسیں ਛੇਤੀ ਛੇਤੀ ایہناں ਦੀ ਫਿਲਿੰਗ کر ਲਈਏ، ਠੀਕ ਆ، تاں جو ਟਾਈਮ جیہڑا وا بچ سکے۔
رکھنے آ کر کے ایداں ای۔
تہاڈا وی ਟਾਈਮ ਵੇਸਟ نہ ہووے، تسیں وی جلدی توں جلدی جیہڑا وا ایہناں the taste جان سکو تے فیر تسیں آپ ਟਰਾਈ کریو گھرے سارے جنے، ਠੀਕ ਆ۔ لو جی، ایدھر ਟੌਫੀਆਂ ਬਣਾ ਕੇ ਰੈਡੀ کر ਲਈਆਂ وا، ہیں؟ ہیں ਮੰਮੀ ਜੀ؟
ہاں۔
ਚਲੋ فیر ہن ایہناں دی واری آ گئی۔
اک تھوڑا جیہا پیڑا بچ گیا چھوٹا جیہا، تے میں گوند دے لڈو وانگوں بنا تا وچ بھر کے۔
<laughs> چلو جی، ایہہ اپنا ای ਸਕੀਮ لا لئی ہے۔
ہاں۔
لون والے لڈو، ਗੋਂਦਵੇਂ ਲੱਡੂ ਹੈ ਲੂਣ والے۔ ہاں۔ تے ਚਲੋ ہن ਫਰਾਈ ਕਰੀਏ فیر۔
ਕਮੈਂਟ کر کے دسیو وی اوہ وی ودھیا بنیا وا۔
ہاں، تے ਕਮੈਂਟ ਕਰਕੇ ਦੱਸਿਓ وی ਸਾਰੇ ਕਿਵੇਂ ਦੇ ਲੱਗਣ ਡੇ ਆ، ਹੈਂ۔ ہن ਜਦੋਂ ਫਰਾਈ ਕਰਨੇ ਆ فیر اوہ ਵੀ ਦੱਸਦੇ آں۔ آہ اک ਟੌਫੀ ਵਿਚਾਰੀ ہور طرح ਦੀ ਹੋ ਗਈ ਆ۔ تے ایدھر تسیں ਦੇਖ ਸਕਦੇ ਹੋ ਜੀ، ਫਰਾਈ ਕਰਨ ਵਾਸਤੇ جیہڑی آ اوہ پا ਤੀਆਂ ਕੜਾਹੀ ਦੇ ਵਿੱਚ, ਹੈਂ, ਧਿਆਨ ਨਾਲ।
ہاں۔
تے ہن ਜਦੋਂ ਬਣਦੀ ਆ ਜੀ, ਰੈਡੀ ਹੁੰਦੀ ਆ, ਫੇਰ ਤੁਹਾਨੂੰ ਟੇਸਟ ਦੱਸਦੇ ਆ ਜੀ। ਇੱਧਰ ਆਪਾਂ ਰੱਖ ਲਏ ਹੋਏ ਆ, ਠੀਕ ਆ, ਪੇਪਰ ਲਾ ਕੇ ਇਹਦੇ ਉੱਪਰ ਰੱਖਾਂਗੇ ਤੇ ਨਾਲ ਇਹਦੇ ਮੰਮੀ ਜੀ ਫੇਰ ਕਾਹਦੇ ਨਾਲ ਸਰਵ ਕਰਾਂਗੇ?
ਨਾਲ ਚਟਨੀ ਮੈਂ ਬਣਾਈ ਨੀ جیہڑی۔
ਉਹ ਠੀਕ ਆ ਜੀ, ਆਪਣੀ ਹੋਮਮੇਡ ਈ ਚਟਣੀ ਆ, ਹੈਂ। ਜਿੱਦਾਂ ਤੁਹਾਨੂੰ ਪਤਾ ਈ ਆ ਸਾਰਿਆਂ ਨੇ ਵੇਖਿਆ ਈ ਆ ਵਲੋਗ ਨਾ ਚਟਣੀ ਵਾਲਾ, ਤੇ ਕਿੱਦਾਂ ਦਾ ਲੱਗਾ ਫੇਰ, ਕਿਹਨੇ ਕਿਹਨੇ ਟਰਾਈ ਕੀਤੀ ਬਣਾ ਕੇ ਚਟਣੀ ਆ, ਜ਼ਰੂਰ ਦੱਸਿਓ ਇਹ ਵੀ। ਤੇ ਆਪਾਂ ਆਪਣੀ ਘਰ ਦੀ ਬਣੀ ਹੋਈ ਚਟਣੀ ਨਾਲ ਜਿਹੜਾ ਵਾ ਉਹ ਖਾਵਾਂਗੇ, ਟੇਸਟ ਕਰਕੇ ਤੁਹਾਨੂੰ ਦੱਸਾਂਗੇ। ਤੇ ਬਸ ਹੁਣ ਬਣਦੇ ਆ ਤੇ ਫੇਰ ਤੁਹਾਨੂੰ ਦੱਸਦੇ ਆ, ਮਿਲਦੇ ਆ, ਠੀਕ ਆ।
ਆਹ ਲਓ ਜੀ, ਕੱਢ ਲਿਆ ਲਾਸਟ ਪੂਰ ਤੇ ਇਹਨੂੰ ਪਾਈਏ ਇਹਦੇ ਚ ਨਾ।
ਚਲੋ ਜੀ, ਲਾਸਟ ਪੂਰ ਰਹਿ ਗਿਆ ਸੀ, ਉਹ ਹੁਣ ਕੱਢ ਲਿਆ ਵਾ ਤੇ ਆਹ ਲੱਡੂ ਵੀ ਮੰਮੀ ਨੇ ਕੱਢ ਲਿਆ ਵਾ।
ਲੱਡੂ ਵੀ اک بنایا میں۔ میں چل ودھ گیا سی، ਮੈਦਾ ودھ گیا سی تے فیر میں اک ਲੱਡੂ بنا لیا ایہدا، ہے نا؟
ਮੈਦਾ ودھ گیا سی ਤੇ ਆਲੂ ਵੀ ودھ ਗਏ، ہے نا؟
ہاں۔
ਤੇ ਹੁਣ ایہدا ਕਰਕੇ ਦੱਸੀਏ فیر تہانوں ਟੇਸਟ।
ٹھیک بنیاں ਟੌਫੀਆਂ؟
ਸੋਹਣੀਆਂ ਬਣੀਆਂ ਵਾ। ਤੇ ਲਓ ਜੀ, ਹੁਣ ਕਰੀਏ ਇਹਦਾ ਟੇਸਟ। ਕਰੋਗੇ ਤੁਸੀਂ?
ਮੈਂ ਨਾ اک ਆਹ ਤੋੜ ਕੇ ਵਿਖਾਉਣੀ ਆ ਵਿੱਚੋਂ ਕਿੱਦਾਂ ਦੀ ਆ। ਤੇ ਆਹ ਦੇਖ।
ਲਓ ਜੀ, ਫਿਲਿੰਗ ਚੈੱਕ ਕਰੋ ਤੁਸੀਂ, ਹੈਂ।
کنی سوہنی لگن ڈئی وچ ہرے مٹر، ہے نا؟
ہاں جی۔
ਤੇ وچ تسیں پنیر وی پا سکدے او، ہے نا؟
کافی ویجز وغیرہ پا سکدے، جداں اسیں، چلو اسیں تھوڑیاں بہتیاں اسیں پائیاں وا گاجراں ਤੇ ਮਟਰ، ਤੇ ہے نا، تسیں اپنی ٹیسٹ انوسار کوئی وی یا جیہڑی وی تہانوں پسند آ، اوہ تسیں پا سکدے آ۔ تے اس طریقے نال ہن تہانوں ਟੇਸਟ کر کے دسدے آں۔ تے ہن تہانوں ਟੇਸਟ کر کے دسدے آں جی، ٹھیک آ، ਟੇਸਟ کیویں دا وا۔
تے میں ببلو دا کم آسان کرتا توڑ کے۔
آہو، ممی جی نے آسان کرتا۔ اپنی گھر دی بنی ہوئی چٹنی، ہاں۔ ٹھیک آ، اوہدے نال ٹرائی کرن لگے آں۔ تے ممی، آہ تسیں کھا کے دس دیو۔ کھاؤ، کھاؤ۔
ٹھیک آ، سواد بنے آ۔
ٹیسٹ آ۔
تے سارے جنے بنا کے تے کمنٹ کریو وی کداں دے بنے، نالے تسیں وی کھا کے ٹرائی کریو، ہے نا۔
مطلب اک شیپ جیہی دتی آ، شیپ ای ہوندی آ، ہے نا۔ ہاں۔ تے آہ جیہڑے مکسچر وغیرہ جیہڑا وی ممی جی نے تیار کیتا، اوہ بہت ای ٹیسٹ ہون ڈیا وا اوہدا۔ بہت ودھیا ٹیسٹی بنے آ سچی یار، بہت ٹیسٹی بنے آ۔ ہن تسیں سارے جنے ضرور ٹرائی کریو، ہے نا۔ تے ٹرائی کر کے سانوں وی دسیو وی اسیں ٹرائی کیتے، فیر اسیں تہاڈے سوہنے سوہنے کمنٹ جیہڑے ریڈ کراں گے۔ تے ہن اسیں مزہ لے لئیے تے گرمی بڑی آ، ہیں۔ تے
باقی تہانوں جے ساڈا ولاگ چنگا لگا ہوؤگا تے لائک، شیئر، کمنٹ تے سبسکرائب ضرور کریا کرو چینل نوں، ہے نا۔
تے اسیں ملاں گے تہانوں کسے نیکسٹ ریسپی ਦੇ ਨਾਲ، ٹھیک آ۔ اودوں تک لئی ساریاں ਨੂੰ بائے بائے۔